ਇੱਕ ਮਿੱਤਰੋ ਹੋਰ ਹਾਲੈਂਡ 'ਚ ਅਪਡੇਟ ਆਈ ਹੈ, ਵੀਡੀਓ ਨਾਲ ਬਣੇ ਰਹੋ। ਬਾਈ ਤੋਂ ਆਪਾਂ ਪੁੱਛਦੇ ਹਾਂ ਵੀ ਕੀ ਅਪਡੇਟ ਕੀ ਆਈ ਹੈ ਲਿਫਟ ਦੀ, ਕੀ ਅਪਡੇਟ ਆਈ ਹੈ ਬਾਈ?
ਲਿਫਟ ਵੀਰੇ ਆਹ ਚੀਜ਼ ਤਾਂ ਮੰਨ ਕੇ ਚੱਲੋ ਵੀ ਆਉਂਦੀ ਆਉਂਦੀ ਹੈ ਇਹਦੇ ਚ ਨਾਲ, ਠੀਕ ਹੈ, ਵੀ ਇਹਨੂੰ ਆਪਾਂ ਕੁਇਕ ਲਿਫਟ ਕਹਿ ਦਿੰਦੇ ਆ, ਲਿਫਟੋਮੈਟਿਕ ਆ ਵੀ ਇਹਦੇ ਲੱਗਿਆ ਹੋਇਆ ਹੈਗਾ ਲੇਬਲ, ਉਹ ਚੀਜ਼ ਹੈਗੀ ਆ।
ਅੱਛਾ, ਠੀਕ ਹੈ। ਹਾਂ ਹਾਂ ਹਾਂ,
ਇਹ ਨਾਰਮਲ ਹਰੇਕ ਨੂੰ ਇਹ ਪਤਾ ਹੈਗਾ ਵੀ ਇਹਨੂੰ ਐਂ ਕਰਦੇ ਤਾਂ ਲਿਫਟ ਸਿਰੇ ਚੱਕਦਾਗਾ, ਐਂ ਕਰਦੇ ਇਹਨੂੰ ਥੱਲੇ ਸਿੱਟ ਦੂਗਾ, ਠੀਕ ਹੈ।
ਸਿਰੇ ਮਾਰਦਾ, ਹਾਂ, ਥੱਲੇ, ਹਾਂ, ਥੱਲੇ ਜਮਾ ਥੱਲੇ ਸੱਟ ਦਿੰਦਾ ਕਿ ਜਮਾ ਥੱਲੇ
ਹੁਣ ਮੈਂ ਜਮਾ ਥੱਲੇ ਸਿੱਟ ਦਿੰਦਾ ਹੈਗਾ, ਜਮਾ ਥੱਲੇ ਸਿੱਟਦਾ ਉਹ। ਚਲ ਆਪਾਂ ਇਹਦੇ ਤੋਂ ਕੰਟਰੋਲ ਕਰ ਲੈਂਦੇ ਵੀ ਜਿੰਨੀ ਕੁ ਆਪਾਂ ਸਟਾਉਣੀ ਆ ਆਪਾਂ ਉਹਨਾਂ ਕੰਟਰੋਲ ਲਾ ਲੈਂਦੇ ਆ ਵੀ ਇੰਨੀ ਕੁ ਡੂੰਘਾਈ 'ਚ ਜਾਵੇ, ਉਦੋਂ ਜ਼ਿਆਦਾ ਨਾ ਜਾਵੇ, ਉੱਥੇ ਸਿੱਟ ਦਿੰਦਾ ਹੈਗਾ।
ਲਾ ਲੈਂਦਾ ਵੀ ਉੱਥੇ ਸੁੱਚ ਨਾਲ ਉੱਥੇ ਡੇਗ ਦਿੰਦਾ।
ਆਹ ਕੰਟਰੋਲ ਲੱਗ ਗਿਆ।
ਹਾਂ ਹਾਂ,
ਹੁਣ ਗੱਲ ਤਾਂ ਚੱਕਣ ਦੀ ਆ। ਹੁਣ ਮੰਨ ਕੇ ਚੱਲੋ ਆਪਾਂ ਮਸ਼ੀਨ ਦੇ ਉੱਤੇ ਕਣਕ ਬੀਜਦੇ ਆ ਜਾਂ ਸੁਪਰ ਸੀਡਰ ਤੇ ਚੱਕਣੀ ਆ ਆਪਾਂ ਲਿਫਟ, ਆਪਾਂ ਇੱਕ ਤਾਂ ਹੁੰਦਾਗਾ ਵੀ ਇਹਨੂੰ ਖਿੱਚਤਾ, ਲਿਫਟ ਸਿਰੇ ਵੱਜੀ ਜਾ ਕੇ, ਠੀਕ ਹੈ।
ਅੱਛਾ, ਹਾਂ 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 ਹਾਂ, ਸਿਰੇ ਵੱਜੀ
ਉਹਦੇ ਨਾਲ ਕੀ ਆ, ਆਪਣਾ ਪੀਟੀਓ ਪਾਇਆ ਹੁੰਦਾਗਾ, ਫਰਕ ਪੈ ਗਿਆ ਉਹਦੇ ਨਾਲ, ਐ ਨਹੀਂ ਪਤਾ ਵੀ ਕੀ ਚੱਕਦੇ, ਠੀਕ ਹੈ।
ਪੈ ਗਿਆ, ਹਾਂ, ਕੀ ਚੱਕਦੇ, ਹਾਂ।
ਉਹਦੇ 'ਚ ਕੀ ਹੈਗਾ, ਆ ਥੱਲੇ ਵੀਰੇ ਇਧਰਲੇ ਪਾਸੇ ਤੁਹਾਨੂੰ ਦਿਖਾ ਸਕਦੇ ਹੋਗੇ,
ਆਪਾਂ ਇੱਧਰ ਹੀ ਦਿਖਾਉਣੇ ਆ। ਇੱਕ ਹੋਰ ਆਪਸ਼ਨ ਲੱਗਿਆ ਹੋਇਆ ਬਾਈ, ਦੇਖੀ ਚੱਲਿਓ।
ਆਹ ਚੀਜ਼ ਲੱਗੀ ਹੋਈ ਆ ਨਟ, ਇਹਨੂੰ ਜਿੰਨਾ ਆਪਾਂ ਕੱਸ ਲਾਂਗੇ, ਘਟਾ ਲਾਂਗੇ, ਇਹਦੇ ਤੋਂ ਸੈਟਿੰਗ ਆ ਜਾਂਦੀ ਆ।
ਠੀਕ ਹੈ, ਠੀਕ ਹੈ, ਹਾਂ
ਜਿੰਨੀ ਕੁ ਆਪਾਂ ਚਕਾਉਣੀ ਹੈਗੀ ਇਹ ਉੱਥੇ ਸੈਟਿੰਗ ਕਰ ਦਿੰਦਾ ਹੈਗਾ। ਇਹਨੂੰ ਆਪਾਂ ਫਿਰ ਮੁੜ ਕੇ ਜਦੋਂ ਚੱਕਾਂਗੇ, ਜੇ ਆਪਾਂ ਨੂੰ ਚਾਹੀਦਾ ਵੀ ਆਪਾਂ ਗਿੱਠ ਕੀ ਚਕਾਉਣਾ ਕੋਈ ਵੀ ਇੰਪਲੀਮੈਂਟ ਆ, ਉਹ ਇੱਕ ਗਿੱਠ ਹੀ ਚੱਕੂਗਾ, ਸਿਰੇ ਨਹੀਂ ਮਾਰਦਾ ਜਿੰਨੀ ਆਪਾਂ ਨੂੰ ਲੋੜ ਆ।
ਹਾਂ ਹਾਂ, ਸਿਰੇ ਨਹੀਂ ਮਾਰਦਾ।
ਹੁਣ ਕਈ ਇੰਪਲੀਮੈਂਟ ਆਪਾਂ ਨੂੰ ਇੰਨਾ ਕੁ ਚੱਕੀ ਬਹੁਤ ਹੈਗਾ, ਆਪਾਂ ਮੋੜ ਕੇ ਲਾ ਲੈਣਾ ਦੁਬਾਰੇ ਉਸੇ ਗੇੜੇ ਤੇ ਧਾਰੀ ਲੈਣਾਗਾ, ਜਮਾ ਸਿਰੇ ਦੀ ਲੋੜ ਨਹੀਂ ਆਪਾਂ ਨੂੰ, ਬਸ ਉਹ ਚੀਜ਼ ਆ
ਠੀਕ ਹੈ, ਹਾਂ ਵੀ ਆਪਾਂ ਧਰਨੀ ਹੈ ਚੱਕ ਕੇ, ਹਾਂ ਹਾਂ ਹਾਂ, ਲੋੜ ਨਹੀਂ ਹੈਗੀ। ਆਹ ਗੱਲਾਂ ਮਿੱਤਰੋ, ਨਵੀਂ ਅਪਡੇਟ ਇਹ ਆਈ ਆ। ਬਾਕੀ ਲੀਵਰ ਬਹੁਤ ਨੇ, ਸਮਝਣ ਦੀ ਗੱਲ ਹੁੰਦੀ ਆ, ਠੀਕ ਆ, ਸਮਝਣ ਦੀ ਗੱਲ ਜ਼ਰੂਰ ਹੁੰਦੀ ਆ ਤੇ ਚੀਜ਼ ਨੂੰ ਹੌਲੀ ਹੌਲੀ ਪਤਾ।
ਬਸ।
ਬਾਈ ਨੇ ਪਹਿਲਾਂ ਵਰਤਿਆ ਹੋਇਆ ਹਾਲੈਂਡ ਬਾਈ, ਤਾਂ ਬਾਈ ਨੂੰ ਸਾਰੀ ਜਾਣਕਾਰੀ ਆ ਤੇ ਬਾਈ ਨੂੰ ਜਾਣਕਾਰੀ ਬਹੁਤ ਆ। ਬਾਕੀ ਕਰਿਓ ਬਈ ਗੱਲਾਂ ਨੋਟ ਹਨਾ ਜਿਹੜੀਆਂ ਬਾਈ ਨੇ ਦੱਸੀਆਂ ਨੇ, ਤੇ ਵੀਡੀਓ ਉਹਨਾਂ ਤੱਕ ਸ਼ੇਅਰ ਕਰ ਦਿਓ ਬਈ ਜਿਹੜੇ ਹਾਲੈਂਡ ਕਣੀਆਂ ਅਣਜਾਣ ਨੇ ਹਜੇ, ਠੀਕ ਹੈ, ਜਿਹਨੂੰ ਹਾਲੈਂਡ ਦਾ ਨਹੀਂ ਪਤਾ ਉਹਨਾਂ ਤੱਕ ਬਈ ਵੀਡੀਓ ਸ਼ੇਅਰ ਕਰ ਦਿਓ।
ਹਾਂਜੀ ਹਾਂ।